ਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਆਪਾਂ ਤੁਹਾਨੂੰ ਇੱਕ ਅਹਿਮ ਜਾਣਕਾਰੀ ਦੇਵਾਂਗੇ, ਜਿਹਦੇ ਵਿੱਚ ਦੋ ਤਰ੍ਹਾਂ ਦੇ ਕੱਪੜੇ ਆ, ਦੋਵਾਂ ਦਾ ਨਾਂ ਰੈਕਸਨ ਆ। ਵੈਸੇ ਤਾਂ ਇਹਨੂੰ ਆਪਣੇ ਲੈਦਰ ਹੀ ਆਖ ਦਿੰਦੇ ਆ ਅਤੇ ਅਸਲੀ ਨਾਂ ਇਹਦਾ ਰੈਕਸਨ ਦਾ ਕੱਪੜਾ ਹੁੰਦਾ। ਅਤੇ ਇੱਕ ਆ ਕੱਪੜੇ ਦਾ ਰੇਟ ਜਿੱਤੇ ਵੀਰ ਲੀਕਾਂ ਮਾਰ ਰਿਹਾ, ਇਹ ਕੱਪੜੇ ਦਾ ਰੇਟ ਹੈ 320 ਤੋਂ ਲੈ ਕੇ 350 ਰੁਪਈਏ ਮੀਟਰ। ਅਤੇ ਜਿਹੜਾ ਚਿੱਟੇ ਰੰਗ ਦਾ ਕੱਪੜਾ ਉਹ 120 ਤੋਂ ਲੈ ਕੇ 150 ਰੁਪਈਏ ਮੀਟਰ। ਹੁਣ ਵੇਖਣ 'ਚ ਵੀ ਸੇਮ ਹੀ ਲੱਗਦੇ ਆ, ਬਸ ਕੁਆਲਿਟੀ ਦਾ ਕੀ ਫਰਕ ਹੁੰਦਾ ਹੈ ਕਿ ਜਦੋਂ ਆਪਾਂ ਇਹਨਾਂ ਨੂੰ ਜਾਂ ਕੋਈ ਝਰੀਟ ਵੱਜ ਜਾਂਦੀ ਆ ਜਾਂ ਚਾਬੀ ਦਾ ਜਾਂ ਨਹੁੰ ਵੱਜ ਜਾਂਦਾ ਹੈ ਅਤੇ ਮਾੜਾ ਕੱਪੜਾ ਫੁੱਟ ਜਾਂਦਾ ਹੈ ਅਤੇ ਉਹ ਖਰਾਬ ਹੋ ਜਾਂਦਾ। ਅਤੇ ਜਿਹੜੀ ਚੰਗੀ ਕੁਆਲਿਟੀ ਆ, ਜਿਹਤੇ ਆਪਾਂ ਚਲੋ ਮਹਿੰਗਾ ਤਾਂ ਜ਼ਰੂਰ ਆਉਂਦਾ, ਪਰ ਉਹਦੀ ਇਹ ਕੁਆਲਿਟੀ ਆ ਕਿ ਇਹ ਕੋਈ 20 ਸਾਲ ਬੰਦੇ ਤੋਂ ਕੱਪੜਾ ਖਰਾਬ ਨਹੀਂ ਹੁੰਦਾ, ਨਾ ਇਹਨੇ ਫੁੱਟਣਾ ਹੈ, ਨਾ ਕੋਈ ਚਾਬੀ ਮਾਰਿਆ ਇਹ ਖਰਾਬ ਹੁੰਦਾ ਹੈ ਅਤੇ ਨਾ ਜਿਹੜਾ ਇਹ ਕੱਪੜਾ ਲੱਗ ਜਾਊਗਾ ਇਹ ਸਾਲੋ ਸਾਲ ਹੀ ਚੱਲਣਾ, ਨਾ ਤਾਂ ਇਹ ਫੁੱਟਣਾ ਅਤੇ ਨਾ ਇਹ ਖਰਾਬ ਹੋਣਾ। ਅਤੇ ਇੱਕ ਇਹਦੇ ਵਿੱਚ ਇਹ ਕੁਆਲਿਟੀ ਆ ਕੋਈ ਇਹਦੇ ਵਿੱਚ ਜੇ ਕੋਈ ਚਾਬੀ, ਉਂਗਲ ਜਾਂ ਆਪਣਾ ਨਹੁੰ ਨਾ ਵੀ ਘਸਾ ਦੇ ਤਾਂ ਇਹਦੇ ਨਾਲ ਕੱਪੜੇ ਨੂੰ ਕੋਈ ਫਰਕ ਨਹੀਂ ਪੈਣਾ। ਹੁਣ ਜੇ ਆਪਾਂ ਸਸਤੀ ਚੀਜ਼ ਨੂੰ ਵੇਖਾਂਗੇ, ਜਿਸ ਤਰ੍ਹਾਂ ਉਹ ਚਿੱਟੀ ਤੁਹਾਨੂੰ ਲੈਦਰ ਦਿਖਾਈ, ਉਹਨੇ ਤਾਂ ਖਰਾਬ ਹੋਣਾ ਹੀ ਹੋਣਾ ਅਤੇ ਉਹਦੇ ਵਿੱਚ ਮਿਸਤਰੀ ਦਾ ਨਹੀਂ ਕਸੂਰ ਹੁੰਦਾ, ਉਹਦੇ ਵਿੱਚ ਗਾਹਕ ਦਾ ਵੀ ਕਸੂਰ ਹੁੰਦਾ ਜਿਹੜਾ ਆਂਹਦਾ ਵੀ ਮੈਨੂੰ ਸਸਤੀ ਚੀਜ਼ ਚਾਹੀਦੀ। ਜਦੋਂ ਗੱਲ ਸਸਤੀ ਚੀਜ਼ 'ਤੇ ਆ ਜੇ ਤਾਂ ਫਿਰ ਕੋਈ ਵੀ ਆ ਵਪਾਰੀ ਬੰਦਾ ਹੈ, ਉਹਨੇ ਆਪਦੀ ਜੇਬ 'ਚੋਂ ਤਾਂ ਪਾ ਕੇ ਕੁਛ ਦੇਣਾ ਨਹੀਂ ਹੁੰਦਾ।